ਹਾਂਜੀ, ਅੱਜ ਤੁਹਾਡੇ ਰਾਹੀਂ ਮੈਂ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਜਿਵੇਂ ਤੁਸੀਂ ਜਾਣਦੇ ਹੋ, ਅੱਜ ਤੀਆਂ ਦੇ ਮੌਕੇ ਤੇ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ ਔਰ ਸੈਰ ਸਪਾਟਾ ਮੰਤਰਾਲੇ ਵੱਲੋਂ, ਅ, ਵਿਭਾਗ ਵੱਲੋਂ ਇਹ ਤੀਆਂ ਦੇ ਮੇਲੇ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਕਿ ਸਾਡੇ ਪਿੰਡ ਦੀ ਪ੍ਰਦਰਸ਼ਨੀ, ਸਾਡੇ ਕਲਚਰਲ ਹੈਰੀਟੇਜ ਦੀ ਪ੍ਰਦਰਸ਼ਨੀ ਇੱਥੇ ਲਈ ਲੱਗੀ ਹੋਈ ਹੈ ਔਰ ਅੰਦਰ ਤੁਸੀਂ ਦੇਖੋਗੇ ਕਿ ਬਹੁਤ ਸਾਰੀਆਂ ਸਾਡੀ ਫੋਕ ਪਰਫਾਰਮੈਂਸਿਸ ਬੱਚੇ, ਛੋਟੀਆਂ-ਛੋਟੀਆਂ ਮੁਟਿਆਰਾਂ ਕਰਨਗੀਆਂ ਤੇ ਮੈਂ ਉਮੀਦ ਕਰਦੀ ਹਾਂ ਕਿ ਇਹ ਤੀਆਂ ਦਾ ਤਿਉਹਾਰ ਸਾਰੇ ਪਾਸੇ ਬਹੁਤ ਖੁਸ਼ਹਾਲੀ ਲੈ ਕੇ ਆਵੇ, ਬਹੁਤ ਹਰਿਆਲੀ ਲੈ ਕੇ ਆਵੇ ਔਰ ਸਾਰਿਆਂ ਨੂੰ ਅੱਛੀ ਸਿਹਤ ਬਖਸ਼ੇ, ਸਾਰਿਆਂ ਨੂੰ ਅੱਛੀ ਤੰਦਰੁਸਤੀ ਬਖਸ਼ੇ।
ਅ, ਮੈਂ ਤਾਂ ਪਹਿਲੀ ਵਾਰ ਦੇਖ ਰਹੀ ਹੂੰ ਤੀਜ ਦਾ ਤਿਉਹਾਰ। ਮੈਨੂੰ ਇਹੀ ਦੱਸਣਾ ਹੈ ਕਿ ਬਹੁਤ ਹੀ ਵਧੀਆ, ਬਹੁਤ ਹੀ ਕਲਰਫੁਲ ਤੇ ਬਹੁਤ ਹੀ ਵਾਈਬ੍ਰੈਂਟ ਤਿਉਹਾਰ ਹੈ। ਇਹ- ਇਸ ਤਰ੍ਹਾਂ ਦਾ ਤਿਉਹਾਰ ਮੈਂ ਕਦੇ ਵੀ ਨਹੀਂ ਦੇਖ ਦੇਖਿਆ ਤੇ it's my first experience and Punjab ਬਹੁਤ ਰੰਗਲਾ ਹੈ ਜੀ, ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ।
ਹੁਸ਼ਿਆਰਪੁਰ ਦੇ ਸਾਰੇ ਜਿੰਨੇ ਵੀ ਤੁਹਾਡੇ ਮਾਧਿਅਮ ਰਾਹੀਂ ਸਾਡੇ ਹੁਸ਼ਿਆਰਪੁਰ ਦੇ ਵਾਸੀ ਔਰ ਜ਼ਿਲ੍ਹੇ ਦੇ ਵਾਸੀ ਦੇਖ ਰਹੇ ਆ, ਸੋ ਤੀਆਂ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਸਾਡਾ ਵਿਰਾਸਤੀ ਔਰ ਕਲਚਰਲ ਤਿਉਹਾਰ ਆ ਔਰ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਹੁਸ਼ਿਆਰਪੁਰ ਦੇ ਵੱਲੋਂ ਤੀਜ ਸੈਲੀਬ੍ਰੇਸ਼ਨ ਜਿਹੜੀ ਉਹ ਮਨਾਈ ਜਾ ਰਹੀ ਹੈ। ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਆ, ਇਸ ਫੈਸਟੀਵਲ ਨੂੰ ਅਸੀਂ ਬੜੀ ਰੀਝ ਦੇ ਨਾਲ ਮਨਾ ਰਹੇ ਹਾਂ ਔਰ ਹੁੰਮ ਹੁਮਾ ਕੇ ਜਿਹੜਾ ਤੀਜ ਸੈਲੀਬ੍ਰੇਸ਼ਨ ਵਾਸਤੇ ਸਾਡੇ ਕੋਲ ਸਾਡੇ ਚੀਫ ਗੈਸਟ ਮੈਡਮ ਬਲਜਿੰਦਰ ਵੀ ਪਹੁੰਚੇ ਨੇ, ਬਲਜੀਤ ਕੌਰ ਜੀ ਵੀ ਪਹੁੰਚੇ ਨੇ ਔਰ ਜਿੱਥੇ ਤੁਹਾਡੇ ਸਾਰਿਆਂ ਨੂੰ ਮੇਰੇ ਵੱਲੋਂ ਤੀਆਂ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਸਾਉਣ ਮਹੀਨੇ ਦੀਆਂ ਬਹੁਤ-ਬਹੁਤ ਮੁਬਾਰਕਾਂ।
ਦਾ ਤਿਉਹਾਰ ਇੱਥੇ ਮਨਾਇਆ ਜਾ ਰਿਹਾ, ਕਿੱਦਾਂ ਦਾ ਕਹਿ ਸਕਦੇ?
ਠੀਕ। ਹੁਸ਼ਿਆਰਪੁਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਮੈਂ ਆਪਣੀਆਂ ਸਾਰੀਆਂ ਮਾਵਾਂ, ਭੈਣਾਂ ਤੇ ਬੱਚੀਆਂ ਨੂੰ ਤੀਆਂ ਦੇ ਤਿਉਹਾਰ ਤੇ ਬਹੁਤ-ਬਹੁਤ ਮੁਬਾਰਕਾਂ ਦੇ ਰਹੀ ਹਾਂ। ਸਾਨੂੰ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣ ਦੇ ਇਹ ਬਹੁਤ ਵਧੀਆ ਮੌਕਾ ਆ, ਤਾਂ ਜੋ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੇਧ ਦੇ ਸਕੀਏ ਕਿ ਤੀਆਂ ਦਾ ਤਿਉਹਾਰ ਦੇ ਨਾਲ ਅਸੀਂ ਕਿਵੇਂ ਆਪਣੇ ਸੱਭਿਆਚਾਰ, ਆਪਣੇ ਪਹਿਰਾਵੇ ਦੇ ਨਾਲ, ਆਪਣੀ ਮਾਂ ਬੋਲੀ ਦੇ ਨਾਲ ਜੁੜ ਕੇ ਰਹਿਣਾ। ਧੰਨਵਾਦ।
ਸਾਉਣ ਦਾ ਮਹੀਨੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਇੱਥੇ ਪੀਂਘਾਂ ਝੂਟੀਆਂ ਜਾਂਦੀਆਂ ਸੀ, ਉੱਥੋਂ ਦਾ ਮਾਹੌਲ ਜਿਹੜਾ ਕਲਚਰ ਸੀ ਉਹ ਅਲੋਪ ਹੁੰਦਾ ਜਾ ਰਿਹਾ।
ਸੋ ਇਵੇਂ ਦਾ ਹਾਂਜੀ, ਉਹ ਸਾਰਾ ਜਿਹੜਾ ਅਨਿੱਖੜਵਾਂ ਰੰਗ ਅ, ਅੰਗ ਸੀਗਾ ਆਪਣੇ ਪੰਜਾਬੀ ਸੱਭਿਆਚਾਰ ਦਾ, ਉਹ ਜੀ ਇੱਥੇ ਬਰਕਰਾਰ ਹੈ। ਸਾਨੂੰ ਸਾਰੇ ਸਟਾਲਸ ਦੇਖਣ ਨੂੰ ਮਿਲ ਰਹੇ ਆ ਜੋ ਬਹੁਤ ਹੀ ਵਧੀਆ ਬਣਾਏ ਗਏ ਨੇ, ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ ਜੀ ਡੀਸੀ ਮੈਡਮ ਵੱਲੋਂ। Thank you.
ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਇੱਥੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਬੜੀ ਖੁਸ਼ੀ ਦੀ ਗੱਲ ਆ ਕਿ ਮੈਂ ਪਹਿਲਾਂ ਤਾਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਹਨੇ ਪੁਰਾਣੇ ਕਲਚਰ ਨੂੰ ਉਭਾਰਿਆ ਔਰ ਅੱਗੇ ਲੈ ਕੇ ਦਿਨ ਪਰ ਦਿਨ ਆ ਰਹੇ ਆ। ਇਹ ਜਿਹੜਾ ਦਿਨ ਸੀ ਨਾ ਤੀਆਂ ਦਾ, ਇਹ ਪਿੰਡਾਂ ਤੋਂ ਸਟਾਰਟ ਹੋਇਆ।
ਪੁਰਾਣੇ ਕਲਚਰ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਇੱਧਰ ਜ਼ਿਆਦਾ ਰਲ ਮਿਲ ਕੇ ਬਾਹਰ ਨਹੀਂ ਬਹਿੰਦੀਆਂ ਸੀ, ਤਾਂ ਇੱਕ ਆਲ ਟੂਗੇਦਰ ਹੋਣ ਦਾ ਔਰ ਸਾਲ ਦੀ ਕਹਿ ਲਓ ਟੈਨਸ਼ਨ ਲਾਹੁਣ ਵਾਲਾ ਦਿਨ ਹੁੰਦਾ ਸੀਗਾ, ਤਾਂ ਜਿਹਨੂੰ ਅੱਜ ਅਸੀਂ ਬੜੇ ਉੱਚ ਲੈਵਲ ਦੇ ਰੰਗ ਦੇ ਨਾਲ ਰੰਗਿਆ ਇਹਨੂੰ। ਤਾਂ ਮੈਂ ਇਸ ਜ਼ਿਲ੍ਹੇ ਦੇ ਡੀਸੀ ਸਾਹਿਬ ਔਰ ਪੂਰੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜਿੰਨੀ ਇਹ ਅਰੇਂਜ ਕੀਤਾ ਆ। ਤਾਂ ਅੱਜ ਸੀਐਮ ਸਾਹਿਬ ਦੇ ਮਿਸਿਸ ਮਾਨ ਸਾਹਿਬ ਨੇ ਆਉਣਾ ਸੀਗਾ, ਕੁਛ ਕੁਛ ਰੁਝੇਵਿਆਂ ਕਰਕੇ ਉਹ ਪਹੁੰਚ ਨਹੀਂ ਸਕੇ, ਤੇ ਡਾਕਟਰ ਬਲਜੀਤ ਕੌਰ ਜੀ ਸਾਡੇ ਅ, ਬਾਲ ਸਿੱਖਿਆ ਵਾਲੇ, ਉਹ ਪਹੁੰਚ ਰਹੇ ਹੋਰ ਪੰਜਾਂ ਕੁ ਮਿੰਟਾਂ ਨੂੰ, ਤਾਂ ਮੈਂ ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਤੇ ਜਿੰਨੇ ਵੀ ਪਬਲਿਕ ਇੱਥੇ ਆਈ ਆ ਤੇ ਜਿੰਨੇ ਬੱਚਿਆਂ ਨੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈ ਰਿਹਾ, ਮੈਂ ਬੱਚਿਆਂ ਦਾ ਔਰ ਬੱਚਿਆਂ ਦੇ ਪੇਰੈਂਟਸ ਦਾ, ਨਾਲ ਜਿੰਨੇ ਵੀ ਲੋਕ ਆਏ ਆ, ਸਭ ਨੂੰ ਜੀ ਆਇਆਂ ਆਖਦਾ, ਸਭ ਦਾ ਧੰਨਵਾਦ ਕਰਦਾ, ਖਾਸ ਕਰ ਤੁਹਾਡਾ ਕਰਦਾ ਕਿ ਤੁਸੀਂ ਇਸ ਇਵੈਂਟ ਨੂੰ ਘਰ ਘਰ ਪਹੁੰਚਾ ਰਹੇ ਹੋ।
ਜਿੱਦਾਂ
ਤੁਹਾਡੀ ਜ਼ਿਆਦਾ ਸਾਰਿਆਂ ਨਾਲੋਂ ਜ਼ਿਆਦਾ ਮਿਹਨਤ ਆ, ਤੁਹਾਡਾ ਵੀ ਧੰਨਵਾਦ।
ਸਰ, ਜਿੱਦਾਂ ਪੰਜਾਬੀ ਵਿਰਸਾ ਦੇ ਸਟਾਲ ਲੱਗੇ ਆ, ਸਾਡੀ ਪੁਰਾਤਨ ਚੀਜ਼ ਹੈ, ਕਿੱਦਾਂ ਦੇਖਦੇ?
ਮੈਂ ਕਿਹਾ ਜੀ, ਉਹ ਦੇਖਦੇ ਪਏ ਸੀ ਤੁਸੀਂ ਮੱਕੀ ਤੇ ਸਾਗ, ਤਾਂ ਨਾਲ ਉੱਥੇ ਅਹ, ਸੀਗੀ ਛੋਟੀ ਜਲੇਬੀ, ਤਾਂ ਉਹਦਾ ਟੇਸਟ ਕੁਛ ਹੋਰ ਹੀ ਸੀਗਾ। ਤਾਂ ਇਹ ਰਵਾਇਤ ਕਹਿ ਲਓ ਸ਼ਾਹੀ ਖਾਣੇ ਆ ਪੰਜਾਬ ਦੇ। ਤਾਂ ਤੁਹਾਡਾ ਵੀ ਧੰਨਵਾਦ। ਤੁਸੀਂ ਛਕ ਲਿਆ ਕਿ ਨਹੀਂ? ਤੁਸੀਂ ਵੀ
ਤੀਆਂ ਦਾ ਤਿਉਹਾਰ ਇੱਥੇ ਮਨਾਇਆ ਜਾ ਰਿਹਾ।
ਹਾਂ, ਬਹੁਤ ਹੀ ਖੂਬਸੂਰਤ ਦੁਪਹਿਰ ਔਰ ਸ਼ਾਮ ਹੈ। ਮੈਂ ਕਹਿ ਸਕਦਾ ਕਿ ਤ੍ਰਿੰਜਣਾ ਤੀਜ ਮੇਲਾ ਦੋ ਹਜ਼ਾਰ ਪੱਚੀ ਜਿਹੜਾ ਅੱਜ ਹੁਸ਼ਿਆਰਪੁਰ 'ਚ ਉਲੀਕਿਆ ਗਿਆ ਹਰ ਸਾਲ ਦੀ ਤਰ੍ਹਾਂ, ਔਰ ਕਿਉਂਕਿ ਸਾਡੀ ਸਰਕਾਰ ਜਿਹੜੀ ਹੈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ, ਇਹ ਸਾਡਾ ਜਿਹੜਾ ਵਿਰਸਾ ਹੈ ਪੰਜਾਬ ਦਾ, ਉਹਨੂੰ ਰੰਗਲੇ ਪੰਜਾਬ ਦੇ ਤੌਰ ਤੇ ਦੇਖਦੀ ਹੈ ਔਰ ਹਰੇਕ ਇਵੈਂਟ ਜਿਹੜਾ ਪੰਜਾਬ ਦਾ, ਉਹਨੂੰ ਬੱਚਿਆਂ ਤੱਕ, ਆਪਣੀ ਜਨਰੇਸ਼ਨਾਂ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੀ ਹੈ। ਸਾਡੇ ਬੱਚਿਆਂ ਨੇ, ਸਾਡੀਆਂ ਭੈਣਾਂ ਨੇ, ਛੋਟੀਆਂ ਵੱਡੀਆਂ ਨੇ ਬਹੁਤ ਹੀ ਅੱਛਾ ਅਰੇਂਜਮੈਂਟ ਕੀਤਾ ਆ। ਔਰ ਮੈਂ ਪਰਿਵਾਰ ਸਮੇਤ, ਮੇਰੇ ਨਾਲ ਸਾਡੇ ਮਿਨਿਸਟਰ ਸਾਹਿਬ ਲੋਕਲ ਲੋਕਲ ਬਾਡੀ ਦੇ ਡਾਕਟਰ ਰਵਜੋਤ ਜੀ ਪਰਿਵਾਰ ਸਮੇਤ, ਔਰ ਮੇਰੇ ਨਾਲ ਮੇਅਰ ਸਾਹਿਬ ਸ਼ਹਿਰ ਦੇ ਸਤਿੰਦਰ ਕੁਮਾਰ ਛਿੰਦਾ ਜੀ, ਐਮਐਲਏ ਟਾਂਡਾ, ਐਮਐਲਏ ਦਸੂਹਾ ਸਾਹਿਬ ਦਾ ਪਰਿਵਾਰ ਹੈ, ਪਾਬਲਾ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਸਾਰੇ ਅਸੀਂ ਪਹੁੰਚੇ ਹਾਂ ਔਰ ਸਾਡੇ ਚੀਫ ਗੈਸਟ ਸਾਹਿਬ ਵੀ ਜਲਦੀ ਪਹੁੰਚ ਰਹੇ ਆ। ਸੋ ਮੈਂ ਸਭ ਨੂੰ, ਪੂਰੇ ਹੁਸ਼ਿਆਰਪੁਰ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਰ, ਜਲੇਬੀਆਂ ਦਾ ਕੀ ਟੇਸਟ ਸੀਗਾ ਅੱਜ?
ਇਹ ਜਲੇਬੀਆਂ ਟੇਸਟ ਬਹੁਤ ਹੀ ਨੈਚੁਰਲ ਸੀਗਾ, ਕਿਉਂਕਿ ਇਦਾਂ ਕਾਊਂਟਰ ਤੇ ਆਪਣੇ ਨਾਲ ਖੜੇ ਹੋ ਕੇ ਨਜ਼ਾਰਾ ਹੀ ਅਲੱਗ ਹੁੰਦਾ। ਮੈਂ ਕਹਿ ਸਕਦਾ ਜਲੇਬੀਆਂ, ਲੱਸੀ ਸੀ, ਮੱਕੀ ਰੋਟੀ, ਸਾਗ ਔਰ ਬੱਚਿਆਂ ਦੇ ਫੁਲਕਾਰੀ ਕਢਾਈ ਦਾ ਜਿਹੜਾ ਹੈਗਾ, ਅ, ਅ, ਚੂੜੀਆਂ ਦੇ ਸਟਾਲ, ਇਹ ਸਾਰੀਆਂ ਚੀਜ਼ਾਂ ਬਹੁਤ ਬਿਹਤਰ ਹੈ ਔਰ ਸਾਡੇ ਕਲਚਰ ਨੂੰ ਅਗਰ ਸਾਨੂੰ ਅੱਜ ਹਰ ਹਰ ਵੇਲੇ ਜੋੜ ਕੇ ਰੱਖਦੇ ਆ।
ਜੀ ਮੈਡਮ, ਅੱਜ ਤੀਜ ਦਾ ਤਿਉਹਾਰ ਮੇਲਾ।
ਮੈਂ ਅੱਜ ਹੁਸ਼ਿਆਰਪੁਰ ਦੀ ਧਰਤੀ ਤੇ ਖਾਸ ਤੌਰ ਤੇ ਪਹੁੰਚੀ ਹਾਂ ਔਰ ਇੱਥੋਂ ਦਾ ਬਹੁਤ ਹੀ ਵਧੀਆ ਜੋ ਤੀਜ।
ਸਾਡੀਆਂ ਧੀਆਂ ਭੈਣਾਂ ਵੱਲੋਂ ਮਨਾਇਆ ਜਾ ਰਿਹਾ ਹੈ। ਉਹਦੇ ਤੇ ਮੈਂ ਸਾਰੀਆਂ ਧੀਆਂ ਨੂੰ ਔਰ ਸਾਰੀਆਂ ਭੈਣਾਂ ਨੂੰ, ਸਿਰਫ ਹੁਸ਼ਿਆਰਪੁਰ ਨਹੀਂ, ਪੂਰੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਕਾਮਨਾ ਕਰਦੀ ਹਾਂ ਕਿ ਉਹ ਜ਼ਿੰਦਗੀ ਦੇ ਵਿੱਚ ਬਹੁਤ ਤਰੱਕੀ ਕਰਨ।
मैम, लैंड पूलिंग पॉलिसी की बात की जाए तो हाई कोर्ट ने चार हफ्ते का और स्टे लगा दिया आज, उस पर क्या कहना चाहेंगे?
ਦੇਖੋ, ਕੋਈ ਗੱਲ ਨਹੀਂ ਜੀ, ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਜਿਸ ਤਰ੍ਹਾਂ ਲੋਕਾਂ ਦੀ ਸੋਚ ਹੈ, ਪੰਜਾਬ ਸਰਕਾਰ ਉਸੇ ਤਰ੍ਹਾਂ ਕੰਮ ਕਰ ਰਹੀ ਹੈ। ਬਾਕੀ ਅੱਗੇ ਦੇਖਾਂਗੇ, ਲੋਕਾਂ ਦੇ ਨਾਲ ਹੀ ਖੜਾਂਗੇ।
ਕਿਸਾਨ ਕਹਿ ਰਹੇ ਨੇ ਜਦ ਤੱਕ ਨੋਟੀਫਿਕੇਸ਼ਨ ਰੱਦ ਨਹੀਂ ਹੁੰਦੀ, ਅਸੀਂ ਵਿਰੋਧ ਵੀ ਕਰਾਂਗੇ ਸਰਕਾਰ ਦਾ, ਪਿੰਡਾਂ 'ਚ ਵੀ ਨਹੀਂ ਆਉਣ।
ਕਿਸਾਨਾਂ ਦੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਨਾਲ ਖੜੀ ਹੈ ਔਰ ਕਦੇ ਵੀ ਕਿਸਾਨਾਂ ਦੇ ਉਲਟ ਨਹੀਂ। ਔਰ ਜਦੋਂ ਵੀ ਬੀਜੇਪੀ ਨੇ ਵੀ ਇਹ ਕਾਲੇ ਕਾਨੂੰਨ ਲਿਆਂਦੇ ਸੀ ਤਾਂ ਅਸੀਂ ਕਿਸਾਨਾਂ ਦੇ ਨਾਲ ਖੜੇ ਸੀ। ਕਦੇ ਵੀ ਕੋਈ ਇਹੋ ਜਿਹਾ ਕਦਮ ਨਹੀਂ ਉਠਾਇਆ ਜਾਊਗਾ ਜੋ ਕਿਸਾਨਾਂ ਦੇ ਵਿਰੁੱਧ।
ਜੀ ਮੈਡਮ, ਅੱਜ ਤੁਸੀਂ ਆਏ ਹੋ, ਲੇਡੀਜ਼ ਦਾ ਤਿਉਹਾਰ ਮਨਾ ਰਹੇ, ਲੇਡੀਜ਼ ਨੂੰ ਖੁਸ਼ਖਬਰੀ ਕਦੋਂ ਮਿਲੂਗੀ ਹਜ਼ਾਰ ਰੁਪਏ?
ਹਾਂ, ਦੇਖੋ, ਮੈਨੂੰ ਲੱਗਦਾ ਕਿ ਲੇਡੀਜ਼ ਨੂੰ ਹਜ਼ਾਰ ਰੁਪਈਆ ਕੋਈ ਖੁਸ਼ਖਬਰੀ ਨਹੀਂ ਹੈ। ਲੇਡੀਜ਼ ਨੂੰ ਆਪਣੀ ਕਲਾ ਦੇ ਵਿੱਚ, ਆਪਣੀ ਪਰਫਾਰਮੈਂਸ ਦੇ ਵਿੱਚ ਜੇ ਅੱਗੇ ਜਾਣ ਦਾ ਮੌਕਾ ਮਿਲੇ ਤਾਂ ਉਸ ਤੋਂ ਵਧੀਆ ਕੋਈ ਖੁਸ਼ਖਬਰੀ ਨਹੀਂ ਹੈ। ਬਾਕੀ ਇਹਦੇ ਵਿੱਚ ਜੋ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਆ, ਸਾਰੇ ਪੂਰੇ ਕੀਤੇ ਆ, ਇਹ ਵੀ ਬਹੁਤ ਜਲਦੀ ਪੂਰੇ।